ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੇ, ਆਪਣਾ ਬਾਈ Facebook page ਵੀ AMRIT DAIRY FARM AKLIA ਦੇ ਨਾਂ ਤੇ ਆ। ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ। ਅੱਜ ਆਪਾਂ ਤੁਹਾਡੇ ਵਾਸਤੇ ਵਹਿੜ ਲੈ ਕੇ ਆਏ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਵਹਿੜ ਕੀ ਹੈ ਨਾ, ਪੂਰੀ ਵਧੀਆ ਐਚ ਐਫ ਦੀ ਘਰੂ ਵਹਿੜ ਆ। ਪਹਿਲੇ ਸੂਏ ਇਹਨੇ ਬਾਈ ਤੋਂ ਤੇਈ ਲੀਟਰ ਦੁੱਧ ਦਿੱਤਾ, ਬਾਈ ਕਹਿੰਦਾ ਹੁਣ ਪੱਚੀ ਤੱਕ ਵਗ ਜੂ। ਪੰਜ ਤੋਂ ਦਸ ਦਿਨ ਰਹਿੰਦੇ ਆ ਸੂਣ ਦੇ ਬਾਈ ਇਹਦੇ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਲੇਵਾ ਬਹੁਤ ਚੰਗਾ ਗਾ, ਥਣ ਥੁਣ ਵਧੀਆ ਗੇ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਧਾਰ ਧੂਰ ਪੂਰੀ ਪੋਲੀ ਆ। ਚਾਹੇ ਕੋਈ ਬੰਦਾ ਗੇੜਾ ਦੇਈ ਜਾਵੇ ਯਾਰ ਬਹਿ ਕੇ, ਚਾਹੇ ਦੋਨੇ ਪਾਸੇ ਬਹਿ ਕੇ ਚੋਲੇ, ਕੋਈ ਚੱਕਰ ਨਹੀਂ। ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਲੇਵਾ ਲੂਵਾ ਪੂਰਾ ਓਕੇ ਆ ਬਾਈ, ਓਕੇ ਦੀ ਰਿਪੋਰਟ ਆ, ਪੂਰੀ ਚੰਗੀ ਵਹਿੜ ਆ। ਦੇਖੋ ਤੁਸੀਂ, ਸ਼ਾਈਨਿੰਗ ਸ਼ੂਨਿੰਗ ਪੂਰੀ ਆ ਪਿੰਡੇ ਤੇ, ਤੇ ਸੀਲ ਸੂਲ ਵੀ ਪੂਰੀ ਆ ਬਾਈ। ਤੇ ਇਹ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ ਕੋਲੇ ਖੜੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਬਾਈ ਨਾਲ ਸੰਪਰਕ ਕਰਕੇ ਮੁੱਲ ਵਾੜੀ ਕਰ ਸਕਦਾ। ਤੇ ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਅਠਾਨਵੇਂ ਇੱਕ ਸੌ ਚਾਲੀ ਬਾਨਵੇਂ ਜ਼ੀਰੋ ਬਾਰਾਂ। ਬਹੁਤ ਵਧੀਆ ਵਹਿੜ ਆ ਬਾਈ, ਚੰਗੀ ਵਹਿੜ ਆ, ਘਰੂ ਵਹਿੜ ਆ। ਤੁਸੀਂ ਦੇਖ ਸਕਦੇ ਹੋ, ਹੈੱਡ ਹੁੱਡ ਦੇਖੋ ਤੁਸੀਂ, ਛੋਟੇ ਛੋਟੇ ਜਿਹੇ ਸਿੰਗ ਨੇ ਬਸ ਥੱਲੇ ਜਿਹੇ ਨੂੰ, ਉਹ ਤਾਂ ਦਾਗੇ ਹੋਣਗੇ ਆ ਆ ਗਏ ਮਤਲਬ ਕਿ। ਤੇ ਲਓ ਬਈ।